ਪੁਕਾਰੇ ਪੁਕਾਰੇ ਜਯਾ ਸਰਕਾਰ ਮੁਤਾਬਕ ਜਯਾ ਸਰਕਾਰ ਮੁਤਾਬਕ ਜਯਾ ਸਰਕਾਰ ਮੁਤਾਬਕ ਜਯਾ ਸਰਕਾਰ ਮੁਤਾਬਕ ਮੁਤਾਬਕ ਸਰਕਾਰ ਮੁਤਾਬਕ ਜਯਾ ਸਰਕਾਰ ਮੁਤਾਬਕ ਵੀਡੀਓ ਸਰ ਮੀਡੀਆ ਭਾਈ ਮੀਡੀਆ ਲੈ ਯਾਰ ਭਾਈ ਕੀ ਕਹਿਣਾ ਦਿਹਾਉਗਾ ਕਾੜਿਆ ਮੰਗ ਕੇ ਕੀ ਸੀਗੀ ਮੰਗ ਕੇ ਕੀ ਸੀਗੀ ਕਿ ਇਸ ਦੇ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਨੇ ਆਏ ਬੇਟਾ ਦਾ ਦਾਰਾ ਦੇਣ ਜਾ ਰਹੀ ਹੈ ਉਹ ਸਾਡੀ ਮੰਗ ਸੀ ਅਸੀਂ ਉਹਦਾ ਵਿਰੋਧ ਕੀਤਾ ਪਰ ਸਰਕਾਰ ਇੱਥੋਂ ਤੱਕ ਗਿਰ ਗਈ ਬੋਲੇ ਜੜੀਆ ਕੱਲ ਆਲੇ ਆਨੰਦਪੁਰ ਸਾਹਿਬ ਦਾ ਸ਼ਹੀਦੀ ਸਾਗਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਕੁਸ਼ੀਗੁਰ ਦੇਖਬਦਰ ਜਨਾ ਮਣਾ ਕੇ ਹੰਢੀਏ ਕਿਹੜੇ ਮੂੰਹ ਨਾਲ ਦਾਵੇ ਕਰਤੀ ਅਸੀਂ ਭਾਈ ਸੱਟਾਂ ਲੱਗੀਆਂ ਨੇ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀਆਂ ਥੱਲੇ ਨਾ ਤੂੰ ਸਾਡੇ ਕੇਸ ਰੋਲੇ ਇਹਨਾਂ ਨੇ ਕਿਹੜੇ ਮੂੰਹ ਨਾਲ ਦਾਵੇ ਕਰਤੀਏ ਵੀ ਅਸੀਂ ਸੇਖਾਂ ਵਾਂਗੀਆਂ ਸੱਟਾਂ ਲੱਗੀਆਂ ਨੇ ਸੁਲਤਾਨ ਬਿਲਕੁਲ ਸੱਟਾਂ ਲੱਗੀਆਂ ਡੰਡੇ ਮਾਰੇਗੇ ਸਾਡੇ ਕੱਪੜੇ ਪੜ ਗਿਆ ਕੱਚੇ ਦੇ ਵਿੱਚ ਇੱਥਾ ਸਾਡੇ